ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਬਾਰੇ ਜਾਣਕਾਰੀ ਦਿੱਤੀ, ਨਾਲ ਦੇ ਨਾਲ ਡੈਮਾਂ ਦੀ ਜਾਣਕਾਰੀ ਸਾਂਝੀ ਕਰਦੇ ਨਜ਼ਰ ਆਏ। ਉੱਥੇ ਉਹਨਾਂ ਨੇ ਇੱਕ ਰਾਹਤ ਦੀ ਖਬਰ ਦੱਸੀ ਤਾਂ ਉੱਥੇ ਹੀ ਇੱਕ ਜਿਹੜੀ ਹੈ ਡਰਾ ਦੇਣ ਵਾਲੀ ਖਬਰ ਵੀ ਹੈ। ਭਾਖੜਾ ਦੇ ਵਿੱਚ ਜ਼ਰੂਰ ਉਹਨਾਂ ਨੇ ਕਿਹਾ ਕਿ ਪਾਣੀ ਦਾ ਪੱਧਰ ਘਟ ਗਿਆ ਹੈ, ਜਿਸ ਦੇ ਲਈ ਇੱਕ ਵੱਡੀ ਰਾਹਤ ਹੈ, ਪਰ ਉੱਥੇ ਹੀ ਇੱਕ ਹੋਰ ਵੱਡਾ ਖਤਰਾ ਜਿਹੜਾ ਪੰਜਾਬ ਦੇ ਸਿਰ ਦੇ ਉੱਤੇ ਮੰਡਰਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਸਤਲੁਜ ਤੇ ਘੱਗਰ ਇਸ ਵਕਤ ਜਿਹੜਾ ਹੈ ਉਹ ਪੰਜਾਬ ਨੂੰ ਪ੍ਰਭਾਵਿਤ ਕਰ ਸਕਦੇ ਨੇ। ਜੇਕਰ ਉਹਨਾਂ ਦੇ ਵਿੱਚ ਇਸੇ ਤਰੀਕੇ ਨਾਲ ਪਾਣੀ ਵੱਧਦਾ ਰਿਹਾ ਤਾਂ ਸਤਲੁਜ ਤੇ ਘੱਗਰ ਦੀ ਵੱਡੀ ਮਾਰ ਜਿਹੜੀ ਉਹ ਪੰਜਾਬ ਨੂੰ ਝੱਲਣੀ ਪਏਗੀ। ਦੱਸ ਦਈਏ ਕਿ ਆਲਰੇਡੀ ਪੰਜਾਬ ਦੇ ਕਈ ਇਲਾਕੇ ਨੇ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਜੇਕਰ ਸਤਲੁਜ ਦਾ ਪਾਣੀ ਵੱਧਦਾ ਹੈ, ਬੰਨ੍ਹ ਟੁੱਟਦੇ ਨੇ ਤਾਂ ਲੁਧਿਆਣਾ ਵਾਲੇ ਪਾਸੇ ਪੂਰੇ ਤਰੀਕੇ ਦੇ ਨਾਲ ਮਾਰ ਕਰੇਗਾ ਤੇ ਇਸੇ ਤਰ੍ਹਾਂ ਘੱਗਰ ਦੀ ਮਾਰ ਜਿਹੜੀ ਹੈ ਪਟਿਆਲਾ, ਰਾਜਪੁਰਾ, ਜ਼ੀਰਕਪੁਰ, ਡੇਰਾਬੱਸੀ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਉਹ ਦੇਖਣ ਨੂੰ ਮਿਲੇਗੀ। ਤੇ ਪੌਂਗ ਡੈਮ ਦਾ ਵੀ ਕਿਹਾ ਕਿ ਕੰਟਰੋਲ ਦੇ ਵਿੱਚ ਪਾਣੀ ਜਿਹੜਾ ਉਹ ਛੱਡਿਆ ਜਾ ਰਿਹਾ ਹੈ ਤੇ ਜਿਹੜਾ ਭਾਖੜਾ ਦੇ ਵਿੱਚ ਉਹਨਾਂ ਨੇ ਜ਼ਰੂਰ ਕਹਿ ਦਿੱਤਾ ਹੈ ਕਿ ਪਾਣੀ ਦਾ ਪੱਧਰ ਘਟਿਆ, ਜਿਹੜੀ ਕਿ ਇੱਕ ਵੱਡੀ ਰਾਹਤ ਦੀ ਗੱਲ ਹੈ।